ਇੱਕ ਕਹਾਵਤ ਸੀਗੀ ਕਿ ਬਿੱਲੀ 100 ਚੂਹਾ ਖਾ ਕੇ ਹੱਗਣ ਨੂੰ ਗਈ, ਪਰ ਇਹਨੇ ਚੂਹਾ ਤਾਂ ਇੱਕ ਹੀ ਰੱਖਿਆ, ਪਰ ਇਹਨੇ ਚੂਹੇ ਦਾ 35 ਲੱਖ ਖਾ ਲਿਆ। ਆਹ ਇਹਦੀ ਵੀਡੀਓ ਹੈਗੀ ਆ 35 ਲੱਖ ਖਾਣ ਤੋਂ ਪਹਿਲਾਂ ਦੀ ਤੇ ਆਹ ਵਾਲੀ ਵੀਡੀਓ ਹੈਗੀ ਆ 35 ਲੱਖ ਖਾਣ ਤੋਂ ਬਾਅਦ ਦੀ। ਪਹਿਲਾਂ ਇਹਦੀ ਗੱਲ ਸੁਣੋ, ਫਿਰ ਦੱਸਦਾ ਤੁਹਾਨੂੰ।
ਤੇ ਪੈਸਿਆਂ ਵਾਲੀ ਗੱਲ ਪਤਾ ਨਹੀਂ ਉਹ ਕਿਉਂ ਬਾਰ-ਬਾਰ ਕਹਿ ਰਹੇ ਨੇ। ਸੋਸ਼ਲ ਮੀਡੀਆ ਇਨਫਲੂਐਂਸਰ ਦਾ ਲਾਈਫ ਸਟਾਈਲ ਐਦਾਂ ਦਾ ਹੁੰਦਾ ਕਿ ਲੋਕਾਂ ਨੂੰ ਲੱਗਦਾ ਬਹੁਤ ਅਮੀਰ ਨੇ, ਬਟ ਉਹ ਇੱਕ ਸਿਰਫ ਦਿਖਾਵਾ ਹੁੰਦਾ ਆ।
ਗੁੱਡੀ, ਕੋਈ ਅਮੀਰ ਹੋਵੇ ਨਾ ਹੋਵੇ ਉਹਦਾ ਨਹੀਂ ਮੈਨੂੰ ਪਤਾ, ਪਰ ਤੂੰ ਤਾਂ ਬਹੁਤ ਅਮੀਰ ਹੋਏਂਗੀ ਕਿਉਂਕਿ ਤੂੰ 35 ਲੱਖ ਖਾਦਾ, 35 ਲੱਖ ਨਾ ਕਿ 35,000।
ਇਸ ਲਾਈਨ, ਜੋ ਇੰਡਸਟਰੀ ਦੀ ਲਾਈਨ ਆ, ਉਹਦੇ ਵਿੱਚ ਦਿਖਾਵਾ ਬਹੁਤ ਜ਼ਰੂਰੀ ਹੈ। ਆਪਣੀ ਤੁਹਾਨੂੰ ਲਾਈਫ ਸਟਾਈਲ ਮੇਨਟੇਨ ਕਰਕੇ ਰੱਖਣੀ ਹੀ ਪੈਣੀ ਹੈ ਜੇ ਤੁਸੀਂ ਇੰਡਸਟਰੀ 'ਚ ਆਉਣਾ ਹੈ।
ਮੰਨਿਆ ਇੱਥੇ ਪੈਸਾ ਦਿਖਾਉਣਾ ਜ਼ਰੂਰੀ ਹੈ, ਪਰ ਤੂੰ ਕੁਝ ਥੋੜਾ ਜ਼ਿਆਦਾ ਹੀ ਦਿਖਾਤਾ।
बात तो सही है।
ਦੇਖੋ ਯਾਰ, ਇਹ 35 ਲੱਖ ਵਾਲਾ ਮੁੱਦਾ ਜਿਹੜਾ, ਆਪਾਂ ਇਹਦੇ ਬਾਰੇ ਕੁਝ ਨਹੀਂ ਸਪਸ਼ਟਿੰਗ ਕਰ ਸਕਦੇ ਕਿਉਂਕਿ ਕੀ ਪਤਾ ਉਹ ਮੁੰਡਾ ਝੂਠ ਬੋਲਦਾ ਜਾਂ ਸੱਚ ਬੋਲਦਾ, ਕਿ ਇਹਨੇ ਸੱਚੀ 35 ਲੱਖ ਉਹਦਾ ਖਾਦਾ ਜਾਂ ਨਹੀਂ ਖਾਦਾ, ਇਹਦੇ ਬਾਰੇ ਆਪਾਂ ਨੂੰ ਕੁਝ ਵੀ ਨਹੀਂ ਪਤਾ। ਜੇਕਰ ਕੋਈ ਮੁੰਡੇ ਕੋਲੇ ਕੋਈ ਪ੍ਰੂਫ ਹੈ ਤਾਂ ਉਹ ਆਪਦੇ ਅੱਗੇ ਰੱਖ ਸਕਦਾ ਹੈ। ਜੇਕਰ ਉਹਦੇ ਕੋਲੇ ਕੋਈ ਵੀ ਪ੍ਰੂਫ ਨਹੀਂ ਹੈ ਤਾਂ ਫਿਰ ਆਪਾਂ ਇਹਨੂੰ ਮਾੜੀ ਨਹੀਂ ਕਹਿ ਸਕਦੇ, ਕਿਉਂਕਿ ਯਾਰ ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਸਿਰਫ ਔਰ ਸਿਰਫ ਦੋ ਹੀ ਚੀਜ਼ਾਂ ਚੱਲਦੀਆਂ, ਦੋ ਹੀ ਚੀਜ਼ਾਂ ਦੀ ਵੈਲਿਊ ਹੈ, ਇੱਕ ਪੈਸਾ ਤੇ ਦੂਜਾ ਵਿਊ। ਪੈਸਾ ਔਰ ਵਿਊ ਲੈਣ ਵਾਸਤੇ ਲੋਕ ਕੁਝ ਵੀ ਕਰ ਸਕਦੇ, ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਇਸ ਕਰਕੇ ਆਪਾਂ ਇਸ ਕੱਲੇ ਨੂੰ ਮਾੜੀ ਨਹੀਂ ਕਹਿ ਸਕਦੇ। ਪਰ ਇੱਕ ਇਹ ਗੱਲ ਵੀ ਹੈਗੀ ਹੈ, ਜੇਕਰ ਮੁੰਡੇ ਨੇ ਖਵਾਏ ਤਾਂ ਇਹਨੇ ਖਾਦੇ, ਐਵੇਂ ਕੋਈ ਕਿਸੇ ਦੇ ਘਰੋਂ ਪੈਸਾ ਨਹੀਂ ਖਾਂਦਾ।
बात तो सही है।
ਓ ਤੇਰੀ ਉਮਰ ਨਿਆਣੀ ਹੀ, ਅਸੀਂ ਪਾਤਦੇ ਆਂ, ਖੇਡਦੇ ਆਂ ਸ਼ਿਕਾਰ ਬੱਲਿਆ। ਓ ਤੇਰੀ ਉਮਰ ਨਿਆਣੀ ਹੀ।
ਤੂੰ ਜਾ ਰੇ ਬਾਬਾ, ਤੂੰ ਜਾ।
ਕਾਕਾ, ਉਮਰ ਤਾਂ ਤੇਰੀ ਵੀ ਨਿਆਣੀ ਆ, ਅੱਜ ਤਾਂ ਗਾਤਾ ਪਰ ਐਦੂ ਮੁੜ ਕੇ ਨਾ ਗਾਈ, ਕਿਉਂਕਿ ਤੁਹਾਨੂੰ ਨਹੀਂ ਪਤਾ ਜੇਕਰ ਇਹ ਵੀਡੀਓ ਕਲਾਕਾਰ ਤਾਈਂ ਪਹੁੰਚ ਗਈ ਨਾ, ਜਿਸ ਇਹ ਗਾਣਾ ਗਾਇਆ ਜਿਹੜੇ ਬੰਦੇ ਨੇ, ਉਸ ਤਾਈਂ ਪਹੁੰਚ ਗਈ ਤਾਂ ਉਸਨੇ ਪਤਾ ਤੇਰਾ ਕੀ ਹਾਲ ਕਰਨਾ। ਉਹਨੇ ਡੰਡਾ ਲੈਣਾ, ਡੰਡੇ ਤੇ ਤੇਲ ਲਾ ਲੈਣਾ, ਉਸ ਤੋਂ ਬਾਅਦ ਤੇਰੇ ਚਿੱਤੜ ਪਲੂਸਣੇ ਆ। ਪਹਿਲਾਂ ਪਲੂਸ ਪਲੂਸ ਕੇ ਤੇ ਐਂ ਠਾ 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 ਦੇਣੇ ਮਾਰਿਆ ਕਰਨੇ ਤੇਰੇ ਚਿੱਤੜਾਂ ਦੇ।
ਉਹ ਮੈਨੂੰ ਕਹਿੰਦਾ ਮੈਂ ਆਪਦਾ ਇੰਸਟਾਗ੍ਰਾਮ ਬੰਦ ਕਰ ਦੇ, ਮੈਂ ਇੰਸਟਾਗ੍ਰਾਮ ਨਹੀਂ ਬੰਦ ਕੀਤਾ।
रुको जरा, सबर करो।
ਉਹ ਬੰਦੇ ਨੇ ਮੇਰਾ ਅਕਾਊਂਟ ਹੈਕ ਕਰਤਾ, ਠੀਕ ਆ?
ਅੱਛਾ।
ਆ ਕੇ ਫੋਟੋਜ਼ ਟੌਰਚਰ ਕਰ ਰਿਹਾ, I don't know, ਮੇਰੇ ਪੇਜ ਤੇ ਮੇਰੇ ਗਲਤ ਗਲਤ ਵੀਡੀਓਜ਼ ਅਪਲੋਡ ਕਰ ਰਿਹਾ ਹੈ। ਮੈਨੂੰ ਨਹੀਂ ਪਤਾ ਇਹਨੇ ਕਿੱਥੋਂ ਪੇਜ ਬਣਾਇਆ।
ਅੱਛਾ। ਠੀਕ ਹੈ।
ਮੇਰੇ ਪੇਜ 'ਤੇ ਸਵੇਰ ਉੱਠ ਕੇ ਅੱਜ ਦੇਖਿਆ, ਠੀਕ ਆ, ਮੇਰੇ ਪੇਜ ਤੇ ਗਲਤ ਵੀਡੀਓ ਪਈ ਹੋਈ ਸੀ। I don't know ਇਹਨੂੰ ਮਤਲਬ ਇਹਨੇ ਕਿਵੇਂ ਹੈਕ ਕੀਤਾ। ਮੈਂ ਹੁਣ ਦੇਖਿਆ ਮੇਰੇ ਅਕਾਊਂਟ 'ਚ ਬਹੁਤ ਪ੍ਰੋਬਲਮਸ ਆ ਰਹੀਆਂ ਨੇ। ਪਲੀਜ਼ ਮੈਨੂੰ ਕੋਈ ਦੱਸੋ ਕਿਵੇਂ ਸਹੀ ਹੋਊਗਾ ਤੇ ਇਹ ਬੰਦੇ ਨੇ ਮੇਰੇ ਅਕਾਊਂਟ ਨੂੰ ਕੀ ਕਰਾਇਆ ਆ। ਤੇ ਪਲੀਜ਼ ਸਾਰੇ ਜਣੇ ਮੈਨੂੰ, ਪਲੀਜ਼ ਸਾਰੇ ਜਣੇ ਸਪੋਰਟ ਕਰੋ ਹੁਣ।
ਤੇਰੀ ਮੈਂ ਭੈਣ ਦੇ ਛੋਲੇ ਚ ਲੰਨ ਦਾਈ ਨਾ ਲਵਾਂ।
ਦੇਖੋ ਯਾਰ, ਵਿਚਾਰੀ ਰੋਈ ਜਾਂਦੀ ਹੈ, ਤੁਸੀਂ ਇਹਨੂੰ ਸਪੋਰਟ ਸਪਾਟ ਕਰੋ, ਕਿਉਂਕਿ ਮੈਂ ਕਿਸੇ ਨੂੰ ਸਪੋਰਟ ਨਹੀਂ ਕਰਦਾ। ਤੁਸੀਂ ਮੇਰੇ ਤੇ ਆਸ ਨਾ ਰੱਖੋ, ਤੁਸੀਂ ਸਪੋਰਟ ਕਰੋ, ਕਿਉਂਕਿ ਜਿੱਦਣ ਮੈਂ ਸਪੋਰਟ ਕਰਤੀ ਨਾ, ਉਦਣ ਇਹਦਾ ਤੁਰੀ ਜਾਂਦੀ ਦਾ ਪੱਦ ਨਿਕਲ ਜਾਇਆ ਕਰੂ ਥੋੜਾ ਜਿਹਾ ਐਂ ਕਰਕੇ।
ਆਹ ਹੁੰਦੀ ਅਸਲੀ ਮਿਹਨਤ, ਚੈੱਕ ਕਰੋ ਇੱਕ ਵਾਰੀ।
कभी मैं हुआ करता था सालों पहले, लेकिन बदलना पड़ा।
ਕੁਛ ਜ਼ਿਆਦਾ ਹੀ ਨਹੀਂ ਮਿਹਨਤ ਹੋ ਗਈ ਕਿ ਮੈਨੂੰ ਹੀ ਦਿਖੀ ਜਾਂਦੀ ਹੈ? ਮੈਨੂੰ ਲੱਗਦਾ ਮੇਰੀ ਭੈਣ ਚ ਨਿਗਾਹ ਕਮਜ਼ੋਰ ਹੋ ਗਈ, 19 21 ਦਾ ਫਰਕ ਹੈ ਥੋੜਾ ਜਿਹਾ। ਨਹੀਂ ਨਹੀਂ, ਫਿਰ ਤੁਹਾਡੀਆਂ ਹੀ ਅੱਖਾਂ ਕਮਜ਼ੋਰ ਹੈ, ਤੁਸੀਂ ਆਪਦੀ ਨਿਗਾਹ ਨੂਗਾ ਚੈੱਕ ਕਰਾਓ। ਭੈਣ ਚੋ ਫਰਕ ਤਾਂ ਇਧਰੋਂ ਪੂਰਾ ਹੀ ਪਿਆ ਫਿਰਦਾ।
ਪਤਾ ਡਿਸਪੈਂਸਰ ਕਦੋਂ ਆਉਂਦਾ?
ਕੀ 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 ਬੋਲੀ? ਡਿਸਪੈਸਰ ਬੋਲੀ ਕਿ ਡਿਸਪ੍ਰੈਸ਼ਨ ਬੋਲੀ?
ਪਤਾ ਡਿਸਪੈਂਸਰ ਕਦੋਂ ਆਉਂਦਾ?
ਡਿਸਪ੍ਰੈਸ਼ਰ ਬੋਲੀ। ਵੈਸੇ ਹੁੰਦਾ ਤਾਂ ਡਿਪਰੈਸ਼ਨ ਹੈ, ਤਾਂ ਚਲੋ ਕੋਈ ਗੱਲ ਨਹੀਂ ਯਾਰ, ਜਿਹੜੇ ਪੁਰਾਣੇ ਲੋਕ ਹੁੰਦੇ ਉਹ ਐਦਾਂ ਹੀ ਬੋਲਦੇ ਆ, ਆਪਾਂ ਇਹਦਾ ਮਜ਼ਾਕ ਨਹੀਂ ਉਡਾਵਾਂਗੇ।
ਕੋਈ ਬਾਤ ਨਹੀਂ।
ਇੱਕ ਕੁੜੀ ਕਬੂਤਰ ਵਰਗੀ ਯਾਦਾਂ ਦੀ ਮਹਿਕ ਖਿਲਾਰ ਗਈ।
ਸੱਚੀ ਜੇਕਰ ਅੱਜ ਨਛੱਤਰ ਛੱਤਾ ਜਿਉਂਦਾ ਹੁੰਦਾ ਨਾ, ਉਹਨੇ ਤੇਰੇ ਤੱਤਾ ਕਰਕੇ ਚਮਟੇ ਨਾਲ ਚਿੱਤੜੀ ਚਿੱਤੜ ਕੁੱਟਣੇ ਸੀ, ਚਿੱਤੜੀ ਚਿੱਤੜ ਕੁੱਟਣੇ ਸੀ ਭੈਣ ਚੋਦਾ। ਦੇਖੋ ਯਾਰ, ਸਾਰੇ ਬੰਦੇ ਇੱਕ ਦੂਜੇ ਦੀ ਹੈਲਪ ਕਰਦੇ ਆ, ਇੱਕ ਤੁਸੀਂ ਹੋ ਜਿਹੜੀ ਮੇਰੀ ਹੈਲਪ ਨਹੀਂ ਕਰੀ ਜਾਂਦੇ। ਇੱਕ ਆਹ ਦੇਖੋ, ਟੈਂਪੂ ਨੇ ਟੈਂਪੂ ਦੀ ਹੈਲਪ ਕਰੀ।
ਵੀਰੇ ਆਤੰਕਵਾਦੀ ਪੇਜ ਵੀਰੇ ਨਾ ਯਾਰ ਤੂੰ ਵੀਡੀਓ ਪਾ ਇਹਦੀਆਂ ਬਾਈ ਦੀਆਂ, ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ, ਸੁਸਾਈਡ ਹੋ ਗਿਆ, ਚਲੋ ਜਿੱਦਾਂ ਦਾ ਵੀ ਹੈ ਉਹ ਤਾਂ ਹੁਣ ਆਪਾਂ ਨੂੰ ਪਤਾ ਹੀ ਹੈ।
ਵੀਰ ਤੂੰ ਟੈਨਸ਼ਨ ਨਾ ਲੈ, ਤੂੰ ਵੀ ਉਹਦੇ ਵਰਗਾ ਹੀ ਹੈ, ਤੂੰ ਵੀ ਉਸੇ ਦਾ ਹੀ ਭਰਾ ਹੈ, ਜੋ ਲੱਛਣ ਉਹ ਕਰਦਾ ਉਹੀ ਤੂੰ ਕਰਦਾ। ਬਾਕੀ ਟੈਂਪੂ ਸੁਸਾਈਡ ਕਰ ਜਾਣ, ਨਾ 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 ਨਾ, ਇਹ ਨਹੀਂ ਕਰ ਸਕਦੇ, ਤਾਂ ਸਾਨੂੰ ਹੀ ਪੈਚ ਦੇਖ ਦੇਖ ਕੇ ਕਰਨਾ ਪਊਗਾ। ਜੇਕਰ ਤੁਹਾਡਾ ਆਉਣ ਵਾਲੇ ਸਮੇਂ 'ਚ ਇਹੀ ਹਾਲ ਰਿਹਾ ਨਾ, ਤਾਂ ਫਿਰ ਅਸੀਂ ਆਪਣੇ ਆਪ ਨੂੰ ਫਾਂਸੀ ਲੈ ਕੇ ਮਰ ਜਾਂਗੇ। ਜੇਕਰ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਦੱਸੋ ਮੈਨੂੰ ਹੁਣੀ।
ਨਾ ਕਰ ਇਹਦੇ ਬਾਰੇ, ਕਿਤੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਵੇ ਵਿੱਚ ਐਵੇਂ ਘੜੀਸਿਆ ਜਾਵੇਗਾ ਭਰਾਵਾ।
ਤੂੰ ਵੀ ਪ੍ਰਮੋਸ਼ਨ ਜੀ ਕਰਨੀ ਬੰਦ ਕਰ, ਨਹੀਂ ਤਾਂ ਤੂੰ ਵੀ ਮੇਰੀ ਵੀਡੀਓ ਦੇ ਵਿੱਚ ਘੜੀਸਿਆ ਜਾਏਗਾ। ਦੇਖ ਲੈ ਹਿਸਾਬ ਲਾ ਲਾ, ਮੈਂ ਤੇਰੇ ਖੜਾ ਕਰਕੇ ਝੁਰਲੂ ਫੇਰ ਦੇਣਾ, ਝੁਰਲੂ।
ਵੇ ਭਾਈ, ਕੌਣ ਹੋ ਤੁਸੀਂ?
ਉਹ ਮਾਂ, ਗਾਂਧੀ ਆ ਮੈਂ, ਖੰਨੇ ਵਾਲਾ।
ਜਿਹਨੂੰ ਲੋਕ ਬਦਮਾਸ਼ ਕਹਿੰਦੇ ਆ?
ਨਾ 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 ਨਾ।
ਉਹ ਮਾਂ, ਇਹ ਹੈ ਤਾਂ ਗਾਂਧੀ, ਪਰ ਬਟ ਇਹ ਹੈ ਥੱਲੇ ਵਾਲਾ। ਤੇ ਇਹੋ ਜਿਹੇ ਗਾਂਧੀ ਨੂੰ ਲੋਕ ਹਰ ਰੋਜ਼ ਹੱਥ ਦੀ ਤਲੀ ਦੇ ਉੱਤੇ ਧਰ ਕੇ ਜਚਾ ਜਚਾ ਕੇ, ਜਚਾ ਜਚਾ ਕੇ ਮਲਦੇ ਆ, ਤੇ ਜਿੰਨਾ ਚਿਰ ਗਾਂਧੀ ਚਿੱਟੇ ਹੰਝੂ ਨਹੀਂ ਸਿੱਟਦਾ ਨਾ, ਫਿਰ ਓਨਾ ਚਿਰ ਨਹੀਂ ਛੱਡਦੇ। ਤਾਂ ਫਿਲਹਾਲ ਯਾਰ ਅੱਜ ਲਈ ਇੰਨਾ ਹੀ। ਵੀਡੀਓ ਛੋਟੀ ਜਿਹੀ ਬਣੀ, ਉਹਦੇ ਲਈ ਸੌਰੀ, ਕਿਉਂਕਿ ਯਾਰ ਤੁਹਾਨੂੰ ਵੀ ਪਤਾ ਹੈ ਸੀਜ਼ਨ ਦਾ ਟਾਈਮ ਚੱਲੀ ਜਾਂਦਾ, ਨਰਮਾ ਨੁਰਮਾ ਬੀਜੀ ਜਾਂਦੇ, ਝੋਨੇ ਝਾਨੇ ਦੀ ਤਿਆਰੀ ਕਰੀ ਜਾਂਦੇ ਆ, ਇਸ ਕਰਕੇ ਯਾਰ ਟਾਈਮ ਥੋੜਾ ਘੱਟ ਮਿਲਦਾ। ਚਲੋ ਕੋਈ ਗੱਲ ਨਹੀਂ, 2-4 ਦਿਨ ਵੇਟ ਕਰੋ, ਫਿਰ ਆਪਾਂ ਤਕੜੀ ਵਾਰ ਐਂਡ ਫੁੱਲ ਵੀਡੀਓ ਲਿਆਇਆ ਕਰਾਂਗੇ।
ਕੋਈ ਬਾਤ ਨਹੀਂ।
ਅੱਜ ਦੀ ਵੀਡੀਓ ਕਿੱਦਾਂ ਲੱਗੀ ਇਹ ਵੀ ਕਮੈਂਟ ਕਰਕੇ ਜਰੂਰ ਦੱਸਿਓ।